ਇਸ ਤਰ੍ਹਾਂ ਸਹੋਲੀ ਸਾਹਿਬ, ਅੱਜ ਸੂਬੇ ਭਰ ਵਿੱਚ ਚੱਕਾ ਜਾਮ ਕੀਤਾ ਜਾ ਰਿਹਾ ਹੈਗਾ ਤੇ ਤੁਸੀਂ ਪੁਤਲਾ ਫੂਕਿਆ, ਕੀ ਕਹਿਣਾ ਚਾਹੁੰਦੇ ਹੋ ਡੱਲੇਵਾਲ ਦੇ ਹੱਕ 'ਚ?
ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਇਸ ਕੁਰਸੀ ਤੇ ਸਹੁੰ ਚੱਕ ਕੇ ਬਹਿੰਦੇ ਨੇ, ਇਹ ਪਿੰਡ ਦੀ ਮੈਂਬਰੀ ਤੋਂ ਸ਼ੁਰੂ ਹੋ ਜਾਂਦੀ ਆ ਰਾਜਨੀਤੀ। ਉਦੋਂ ਸਾਨੂੰ ਅਲਫ ਇਹੀ ਸਹੁੰ ਚੁਕਾਈ ਜਾਂਦੀ ਆ ਕਿ ਮੈਂ ਵਿਤਕਰਾ ਨਹੀਂ ਕਰੂੰਗਾ, ਸਾਰਿਆਂ ਨੂੰ ਇਨਸਾਫ ਦਊਂ। ਪਰ ਅੱਜ ਉਹ ਧਾਰਮਿਕ ਹੋਣ ਦੇ ਬਾਵਜੂਦ ਮੈਨੂੰ ਲੱਗਦਾ ਵੀ ਉਹ ਨਾਸਤਕ ਇਨਸਾਨ ਬਣਿਆ ਹੋਇਆ ਸਾਡਾ ਪ੍ਰਧਾਨ ਮੰਤਰੀ, ਖੇਤੀਬਾੜੀ ਮੰਤਰੀ ਤੇ ਜਿੰਨੇ ਵੀ ਨੇ। ਰੀਜਨ ਕੀ ਆ ਕਿ ਜਦੋਂ ਆਪਣੇ ਧਰਮ ਦੀ ਸਹੁੰ ਖਾਧੀ ਤੋਂ ਹੀ ਮੁੱਕਰ ਗਏ, ਉਦੋਂ ਵਾਅਦਾ ਕਰਦੇ ਨੇ ਕਿ ਅਸੀਂ ਇਕੱਲੀ ਆਪਣੀ ਬੀਜੇਪੀ ਦੇ ਪ੍ਰਧਾਨ ਮੰਤਰੀ ਨਹੀਂ, ਬੀਜੇਪੀ ਦੀ ਸਰਕਾਰ ਨਹੀਂ, ਸਾਰਿਆਂ ਦੀ ਸਰਕਾਰ ਆ। ਪਰ ਜਾਂ ਧੱਕੇਸ਼ਾਹੀਆਂ ਦੇਖ ਰਹੇ ਹੋ ਕਿ ਦੇਸ਼ ਆਪਣੇ ਦੇਸ਼ ਦੇ ਵਿੱਚ ਉਹ ਅੰਨਦਾਤਾ ਜਿਹੜਾ ਕਿ ਜਦੋਂ ਸਾਡਾ ਦੇਸ਼ ਅਮਰੀਕਾ ਤੋਂ, ਬਾਹਰਲੇ ਦੇਸ਼ਾਂ ਤੋਂ ਕਣਕ ਮੰਗਾਉਂਦਾ ਸੀ, ਠੂਠਾ ਫੜ ਕੇ ਜਾਂਦਾ ਸੀ, ਸਾਡੀ ਸਾਰਿਆਂ ਦੀ ਬੇਇੱਜ਼ਤੀ ਹੁੰਦੀ ਸੀ। ਅਸੀਂ ਸੱਪਾਂ ਦੀਆਂ ਸਿਰੀਆਂ ਦੈੜ ਦੈੜ ਕੇ ਕਿਸਾਨ ਨੇ, ਮਜ਼ਦੂਰ ਨੇ, ਛੋਟੇ ਦੁਕਾਨਦਾਰ ਨੇ, ਟਰਾਂਸਪੋਰਟਰਾਂ ਨੇ, ਸਾਰਿਆਂ ਨੇ ਲੱਕ ਬੰਨ੍ਹ ਕੇ ਇਹ ਦੇਸ਼ ਦੇ ਨਾਸਾਂ ਥਾਈਂ ਕੱਢਤਾ ਅਨਾਜ। ਪਰ ਮੈਨੂੰ ਹੈਰਾਨ ਆ, ਇਹਨਾਂ ਨੇ ਸਾਨੂੰ ਸਨਮਾਨ ਤਾਂ ਕੀ ਕਰਨਾ ਸੀ, ਸਨਮਾਨ ਇਹ ਦੇਣ ਲੱਗੇ ਨੇ ਕਿ ਕਿਸਾਨਾਂ ਦਾ ਆਗੂ ਜਗਜੀਤ ਸਿੰਘ ਡੱਲੇਵਾਲ ਅੱਜ ਚੌਂਤੀ ਦਿਨ ਹੋ ਗਏ, ਇੱਕ ਸਾਲ ਤੋਂ ਤਾਂ ਬੈਠੇ ਨੇ ਇਹ ਸ਼ੰਭੂ ਬਾਰਡਰ ਤੇ, ਕਿ ਜਿਵੇਂ ਅਸੀਂ ਪਾਕਿਸਤਾਨ ਟੱਪਣ ਨੂੰ ਫਿਰਦੇ ਆ ਵੀ ਸਾਨੂੰ ਟੱਪਣ ਨਹੀਂ ਦਿੰਦੇ। ਸਾਨੂੰ ਦਿੱਲੀਓਂ ਪਾਕਿਸਤਾਨ ਬਣਾਈ ਪਈ ਆ ਦੇਸ਼ ਦੀ ਇਸ ਗੰਦੀ ਸਰਕਾਰ ਨੇ, ਬੀਜੇਪੀ ਨੇ। ਹਰਿਆਣਾ ਹਰਿਆਣੇ 'ਚ ਵੀ ਇਹਨਾਂ ਦੀ ਸਰਕਾਰ, ਦਿੱਲੀ 'ਚ ਵੀ ਇਹਨਾਂ ਦੀ ਸਰਕਾਰ। ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਬਜ਼ੁਰਗ ਬੰਦਾ ਜਗਜੀਤ ਸਿੰਘ ਡੱਲੇਵਾਲ ਤਿਲ ਤਿਲ ਕਰਕੇ ਚੌਂਤੀ ਪੈਂਤੀ ਦਿਨ ਹੋ ਗਏ, ਉਹ ਇਹ ਕਹਿ ਰਹੇ ਮੇਰੀਆਂ ਮੰਗਾਂ ਪ੍ਰਵਾਨ ਕਰੋ। ਇੱਥੋਂ ਦੀ ਪੰਜਾਬ ਸਰਕਾਰ ਪ੍ਰਸ਼ਾਸਨ ਨੂੰ ਭੇਜੀ ਜਾ ਰਹੀ ਹੈ ਤੇ ਸੈਂਟਰ 'ਚੋਂ ਆਈ ਜਾਂਦੇ ਨੇ। ਗੱਲ ਸਿਰਫ ਇੰਨੀ ਕਰਦੇ ਨੇ ਜੀ ਤੁਸੀਂ ਭੁੱਖ ਹੜਤਾਲ ਛੱਡ ਦਿਓ, ਸਿਰਫ ਭੁੱਖ ਹੜਤਾਲ ਛੱਡੋ ਤੇ ਹਸਪਤਾਲ 'ਚ ਪੈ ਜਾਓ। ਇਹ ਕੀ ਤਰੀਕਾ ਜੀ? ਉਹਨਾਂ ਡੱਲੇਵਾਲ ਦਾ ਇੱਕੋ ਐਲਾਨ ਹੈ ਕਿ ਜਾਂ ਜਾਨ ਦਊ, ਸ਼ਹਾਦਤ ਦਊ, ਜਾਂ ਕਿਸਾਨੀ ਮੰਗਾਂ ਨੇ ਜਿਹੜੀਆਂ ਤੁਹਾਨੇ ਆਪ ਮੂੰਹੋਂ ਪ੍ਰਧਾਨ ਮੰਤਰੀ ਜੀ ਤੁਸੀਂ ਕਾਲੇ ਕਾਨੂੰਨ ਲਿਆਂਦੇ, ਉਹ ਵਾਪਸ ਲਏ, ਵਾਪਸੀ ਜਦ ਲਏ ਜਦੋਂ ਸਾਢੇ ਸੱਤ ਸੌ ਕਿਸਾਨ ਦੀ ਤੁਸੀਂ ਜਾਨ ਲੈ ਚੁੱਕੇ ਹੋ। ਹੁਣ ਪਤਾ ਨਹੀਂ ਦੋ ਤਿੰਨ ਕਿਸਾਨ ਹੁਣ ਵੀ ਰੱਬ ਨੂੰ ਪਿਆਰੇ ਹੋ ਗਏ ਨੇ। ਕਿੰਨੀਆਂ ਠੰਡਾਂ ਨੇ, ਕਿੰਨੇ ਕਿੰਨੇ ਆਪਾਂ ਕੱਪੜੇ ਪਾਈ ਫਿਰਦੇ ਆ। ਧੰਨ ਨੇ, ਮੈਂ ਨਮਸਕਾਰ ਕਰਦਾ ਉਹਨਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਿਹੜੇ ਇੱਕ ਇੱਕ ਸਾਲ ਤੋਂ ਸ਼ੰਭੂ ਬਾਰਡਰ ਤੇ ਬੈਠੇ ਨੇ, ਖਨੌਰੀ ਬਾਰਡਰ ਤੇ ਬੈਠੇ ਨੇ। ਅਖੀਰ ਨੂੰ ਡੱਲੇਵਾਲ ਨੇ ਫੈਸਲਾ ਲਿਆ ਵੀ ਹੁਣ ਸ਼ਹਾਦਤ ਦਿੱਤੇ ਬਿਨਾ ਇਹ ਸੁੱਤੀਆਂ ਸਰਕਾਰਾਂ ਨੇ ਜਾਗਣਾ ਨਹੀਂ, ਮੈਂ ਜਾਨ ਇਹ ਦਿੰਨਾ। ਹੁਣ ਵੀ ਉਹਨੂੰ ਇਹ ਕਹੀ ਜਾ ਰਹੇ ਨੇ, ਮੈਨੂੰ ਇੱਕ ਬੜਾ ਦੁੱਖ ਆਇਆ, ਕਹਿੰਦੇ ਨੇ ਕੋਰਟਾਂ ਦੇ ਖਿਲਾਫ ਨਹੀਂ ਬੋਲੀਦਾ। ਮੈਂ ਨਹੀਂ ਬੋਲਦਾ, ਪਰ ਮੈਂ ਰੋਊਂ ਤਾਂ ਜ਼ਰੂਰ, ਇਹ ਜ਼ਰੂਰ ਕਹੂੰਗਾ ਕਿ ਸੁਪਰੀਮ ਕੋਰਟ ਜਿਹੜਾ ਕੇਂਦਰ ਨੂੰ ਤਾੜਨਾ ਚਾਹੀਦਾ, ਉਹਨੂੰ ਤਾੜਨ ਦੀ ਬਜਾਏ ਪੰਜਾਬ ਸਰਕਾਰ ਦੇ ਮੋਢੇ ਤੇ ਧਰ ਕੇ ਕਿਸਾਨਾਂ ਨੂੰ ਤੰਗ ਕਰਨਾ ਚਾਹੁੰਦੀ ਆ। ਕਹਿੰਦੀ ਆ ਡੱਲੇਵਾਲ ਨੂੰ ਜਿਸੇ ਮਰਜ਼ੀ ਚੱਕ ਕੇ ਲਿਆਓ। ਸਾਨੂੰ ਪਤਾ ਵੀ ਜੇ ਤੁਸੀਂ ਦਰਬਾਰ ਸਾਹਿਬ ਤੇ ਹਮਲੇ ਕਰਾ ਕੇ ਸਮੇਂ ਦੀਆਂ ਸਰਕਾਰਾਂ ਅਕਾਲ ਤਖਤ ਢਾਹ ਸਕਦੇ ਨੇ, ਚੌਂਤੀ ਗੁਰਦੁਆਰੇ ਦੀ ਬੇਅਦਬੀ ਕਰਾ ਸਕਦੇ ਨੇ, ਤੁਸੀਂ ਡੱਲੇਵਾਲ ਨੂੰ ਵੀ ਉੱਥੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰਕੇ, ਡਾਂਗਾ ਮਾਰ ਕੇ, ਫੱਟੜ ਕਰਕੇ, ਫੌਜ ਲਾ ਕੇ ਚੱਕ ਕੇ ਲਿਜਾ ਸਕਦੇ ਹੋ। ਪਰ ਇਹ ਜ਼ਰੂਰ ਸੋਚੋ ਕਿ ਸਾਰੀ ਦੁਨੀਆ ਤੁਹਾਡੇ ਵੱਲ ਦੇਖਦੀ ਆ। ਪ੍ਰਧਾਨ ਮੰਤਰੀ ਜੀ, ਤੁਸੀਂ ਹਰ ਦੇਸ਼ 'ਚ ਜਹਾਜ਼ ਚੜ੍ਹ ਕੇ ਚਲੇ ਜਾਂਦੇ ਹੋ, ਜਿਹੜਾ ਹੁਣ ਸਨਮਾਨ ਮਿਲਦਾ ਇਹ ਨਹੀਂ ਮਿਲਦਾ। ਜੇ ਇਹੀ ਜੀ ਗਲਤੀ ਕਰ ਲਈ, ਤੁਸੀਂ ਮੰਗਾਂ ਮੰਨੋ, ਸਾਰੇ ਮੰਗਾਂ ਪ੍ਰਵਾਨ ਕਰੋ, ਉਸ ਤੋਂ ਬਾਅਦ ਆਪਣੇ ਆਪ ਕਿਸਾਨ ਆਗੂ ਨੇ ਉੱਠ ਖੜਨੇ।
ਅੱਜ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ, ਅਗਲਾ ਸੰਘਰਸ਼ ਕੀ ਹੋਵੇਗਾ ਜਦ ਤੱਕ ਮੰਗਾਂ ਨਹੀਂ ਪ੍ਰਵਾਨ?
ਦੇਖਦੇ ਪ੍ਰਧਾਨ ਮੰਤਰੀ ਸੋਚਣਗੇ ਸਾਨੂੰ ਠੰਡ 'ਚ ਘਰੇ ਪੈਣ ਦੇਣਾ ਕਿ ਨਹੀਂ। ਜੇ ਉਹਨਾਂ ਨੇ ਨਹੀਂ ਪੈਣ ਦੇਣਾ, ਅਸੀਂ ਮੋੜਾ ਦੇ ਦੇ ਕੇ ਸਮੇਂ-ਸਮੇਂ ਤੇ, ਜਿਵੇਂ ਕੋਈ ਟਾਵਰਾਂ ਤੇ ਚੜ੍ਹਦਾ, ਕੋਈ ਕੁਛ ਕਰਦਾ, ਮਨ ਮੰਗਾਉਂਦੇ ਤਾਂ ਅਸੀਂ ਮੰਗਾ ਹੀ ਆ, ਸਾਡਾ ਵੀ ਜੀ ਕਰਦਾ।
ਅੱਜ ਜੋ ਕਿਸਾਨ ਯੂਨੀਅਨ ਜਗਜੀਤ ਸਿੰਘ ਡੱਲੇਵਾਲ ਤੇ ਪੰਧੇਰ ਸਾਹਿਬ ਨੇ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ, ਉਹ ਪੂਰੀ ਤਰ੍ਹਾਂ ਕਾਮਯਾਬ ਹੈ ਔਰ ਪੂਰਾ ਅਸਰ ਸਾਰੇ ਹਿੰਦੁਸਤਾਨ 'ਚ, ਸਾਰਾ ਦੇਸ਼ ਦੇਖ ਰਿਹਾ ਹੈ ਤੇ ਸਾਰਾ ਦੇਸ਼ ਬੰਦ ਹੈ, ਜਿਹਦੇ ਵਿੱਚ ਸਾਰੀਆਂ ਟ੍ਰੇਨਾਂ ਬੰਦ ਨੇ ਤੇ ਇਹਦਾ ਅਸਰ ਬਿਲਕੁਲ ਪਊਗਾ, ਸਿਰੇ ਤੱਕ ਪਊਗਾ। ਤੇ ਮੈਂ ਅਕਾਲੀ ਦਲ ਸੁਤੰਤਰ ਵੱਲੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇੰਨੀ ਪ੍ਰੀਖਿਆ ਨਾ ਲਵੋ ਕਿਸਾਨਾਂ ਦੀ ਕਿ ਸਾਡਾ ਦੇਸ਼ ਹੈ ਦੋ ਹਿੱਸਿਆਂ 'ਚ ਵੰਡਿਆ ਜਾਵੇ। ਕਿਰਪਾ ਕਰੋ ਇਹਨਾਂ ਦੀਆਂ ਮੰਗਾਂ ਮੰਨੋ। ਇਹ ਥੋੜ੍ਹਾ ਵੀ ਸੁਪਰੀਮ ਕੋਰਟ ਨੂੰ ਤੁਸੀਂ ਵਰਤ ਕੇ ਕਿਸਾਨਾਂ ਨੂੰ ਹੋਰ ਕਦੇ ਉਹਨਾਂ ਨੂੰ ਕਹਿੰਦੇ ਹੋ ਚੱਕਣ ਦੀ ਗੱਲ, ਕਦੇ ਕਹਿੰਦੇ ਹੋ ਵੀ ਉਹ ਮੰਗਾਂ ਮੰਨਣ ਤੋਂ ਇਨਕਾਰੀ ਨੇ, ਕਦੇ ਕਹਿੰਦੇ ਹੋ ਕਿਸਾਨ ਯੂਨੀਅਨਾਂ ਕਈ ਹਿੱਸਿਆਂ 'ਚ ਵੰਡ ਗਈਆਂ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰੋ, ਇਹਨਾਂ ਦੀਆਂ ਮੰਗਾਂ ਤੁਹਾਡੀਆਂ ਮੰਨੀਆਂ ਹੋਈਆਂ ਉਹਨਾਂ ਨੂੰ ਉਹਨਾਂ ਨੂੰ ਲਾਗੂ ਕਰੋ ਤਾਂ ਕਿ ਦੇਸ਼ ਤੇ ਕਿਸਾਨ ਖੁਸ਼ਹਾਲ ਹੋ ਸਕੇ।